ਜੀ ਸਾਰਾ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮਿੱਤਰੋ ਮਾਝਾ ਏਰੀਆ ਦੇ ਜ਼ਿਲ੍ਹਾ ਤਰਨ ਤਾਰਨ, ਪਿੰਡ ਠੱਠੀਆਂ ਦੀ ਧਰਤੀ ਨੇੜੇ ਸੋਹਲ ਹੈ। ਇਸ ਟਾਈਮ ਆਪਾਂ ਪੀਰਾਂ ਦੀ ਦਰਗਾਹ 'ਤੇ ਖੜ੍ਹੇ ਹਾਂ, ਜਿੱਥੋਂ ਠੱਠੀਆਂ ਪਿੰਡ ਦੀ ਧਰਤੀ ਦੇ ਉੱਤੇ ਅੱਜ ਬਾਜੀ ਉੱਡੀ ਆ ਜੀ, ਤੇ ਬਾਰਾਂ ਸੌ ਮੁੜ ਨੂੰ ਇੱਕ ਸੌ ਚੁਹੱਤਰ ਕਬੂਤਰਾਂ ਨੂੰ ਉੱਲੇ ਲੱਗੇ ਆ ਜੀ। ਆਹ ਸਾਰੇ ਭਰਾ ਨੇ ਜੋ ਬਾਜੀ ਛੱਡਣ ਦੇ ਵਾਸਤੇ ਆਏ ਹੋਏ ਆ, ਤੇ ਬਹੁਤ ਵਧੀਆ ਬਾਜੀ ਆ ਮਾਝੇ ਏਰੀਏ ਦੀ, ਤੇ ਸਾਰੇ ਭਰਾ ਮਰੇ ਆਏ ਆ। ਬਾਰਾਂ ਸੌ ਮੁੱਢ ਨੂੰ ਉੱਡੇ ਆ ਜੀ ਅੱਜ ਕਬੂਤਰ, ਤੇ ਬਹੁਤ ਵਧੀਆ ਵਧੀਆ ਨਵੇਂ ਨਵੇਂ ਸਾਰੇ ਵੀਰ ਪਹੁੰਚੇ ਆ। ਤੇ ਕਰਦੇ ਸ਼ੇਰਾ ਲੈ ਫਿਰ ਬਾਜੀ ਬਹੁਤ ਵਧੀਆ ਦੇਖ ਲਾ, ਕਰ ਲਾ ਦਰਸ਼ਨ ਮੇਲਾ ਮਾਝੇ ਏਰੀਏ ਦੇ। ਆਹ ਸਾਰੇ ਸੁਪਰਸਟਾਰ ਕਈਆਂ ਨੇ ਬਣਨਾ ਤੇ ਕਈ ਬਣ ਚੁੱਕੇ ਆ, ਤੇ ਬਹੁਤ ਵਧੀਆ ਵਾ ਭਰਾ ਸਾਡੇ ਤੇ ਬੈਠੇ ਆ। ਇੱਧਰ ਫੌਜੀ ਸਾਹਿਬ ਆ, ਇੱਧਰ ਫੌਜੀ ਸਾਹਿਬ ਲੰਮੇ ਪਏ ਹੋਏ। ਫੌਜੀ ਸਾਹਿਬ ਰਾਤ ਕਬੂਤਰ ਸਾਂਭਦੇ ਰਹੇ ਆ, ਇਹ ਹੰਬ ਗਏ ਆ ਰਾਤ। ਹੋਰ ਕਿੱਦਾਂ ਜੱਟਾ? ਵਧੀਆ ਵਧੀਆ, ਠੀਕ ਠਾਕ। ਇੱਧਰ ਹਵੇਲੀਆਂ ਵਾਲਾ ਮੁੰਡਾ ਸਾਡਾ ਵੀਰ, ਕੀਪੇ ਦਾ ਫੈਨ ਆ ਮੁੰਡਾ। ਤੇ ਹੋਰ ਸਾਰੇ ਭਰਾ। ਫੌਜੀਆ ਕਿੰਨੇ ਉੱਡ ਗਏ?
ਇੱਕ ਸੌ ਚੁਹੱਤਰ।
ਇੱਕ ਸੌ ਚੁਹੱਤਰ, ਬਾਰਾਂ ਸੌ ਮੁੜ ਨੂੰ ਪੈਣਗੇ ਪੜਾਕੇ?
ਹਾਂਜੀ, ਪਈ ਜਾਂਦੇ ਆ।
ਫੌਜੀ ਕਹਿੰਦਾ ਪੜਾਕੇ ਪੈਣਗੇ ਜੀ ਸਾਰੇ। ਇਹ ਸਾਰੇ ਵੀਰ ਆਏ ਹੋਏ ਇੱਧਰ, ਭਰਾ ਸਾਡੇ ਦਰੀਆਂ ਦੀ ਵਿਛਾ ਕੇ ਸੇਵਾ ਕਰ ਰਹੇ ਨੇ। ਇੱਧਰ ਖਾਲਸਾ ਸਾਹਿਬ ਬੈਠੇ ਆ, ਬਾਬਾ ਜੀ ਹੁਣੀ। ਤੇ ਬਾਬਾ ਜੀ ਹੁਣਾਂ ਨੇ, ਸਤਿ ਸ਼੍ਰੀ ਅਕਾਲ ਬਾਬਾ ਜੀ। ਕਬੂਤਰ ਛੱਡਿਆ ਜੀ ਆਪਾਂ?
ਹਾਂਜੀ ਹਾਂਜੀ।
ਠੀਕ ਹੈ ਜੀ। ਕਿਹੜੇ ਪਿੰਡ ਤੋਂ ਜੀ?
ਰੋੜਾਂ ਵਾਲਾ।
ਰੋੜਾਂ ਵਾਲਾ ਪਿੰਡ, ਰੋੜਾਂ ਵਾਲਾ ਕਲਾਂ ਬਾਰਡਰ ਤੇ। ਇਹ ਵੀਰ ਸਾਡਾ ਖਾਲਸਾ ਸਾਹਿਬ ਬਾਰਡਰ ਤੋਂ ਆਏ ਆ, ਇਹਨਾਂ ਨੇ ਵੀ ਛੱਡਿਆ ਹੋਇਆ ਕਬੂਤਰ ਜੀ। ਤੇ ਇੱਧਰ ਫੌਜੀ ਕਹਿੰਦਾ ਛੇ ਛੱਡੇ ਆ। ਚਲੋ ਕੌਣ ਜਿੱਤੂ ਕੌਣ ਹਰੂ, ਗੱਲਾਂ ਸਮੇਂ ਦੀਆਂ ਨੇ ਮਿੱਤਰੋ। ਸਾਰੇ ਵੀਰ ਬੈਠੇ ਆ ਤੇ ਪਤਾ ਨਹੀਂ ਵੀਰ ਕਿੱਥੋਂ ਕਿੱਥੋਂ ਪਹੁੰਚੇ ਆ, ਪਰ ਧੰਨਵਾਦ ਸਾਰਿਆਂ ਦਾ। ਭਰਾ ਸਾਡੇ ਅੱਜ ਠੱਠੀਆਂ ਸੋਹਲ ਦੀ ਧਰਤੀ ਆ ਮਿੱਤਰੋ, ਤੇ ਇੱਕ ਸੌ ਚੁਹੱਤਰ ਕਬੂਤਰ ਉੱਡੇ ਆ, ਸਮਾਨ ਪੂਰਾ ਭਰਿਆ ਪਿਆ। ਤੇ ਬਾਕੀ ਦੇਖੋ ਕੀ ਬਣਦਾ ਜੁੜਦਾ ਵਾ, ਸਮੇਂ ਸਮੇਂ ਦੀਆਂ ਗੱਲਾਂ। ਸਾਰੇ ਭਰਾ ਅੱਜ ਪਹੁੰਚੇ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਬੜੀ ਦੂਰੋਂ ਦੂਰੋਂ ਵੀਰ ਸਾਡੇ ਆਏ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ? ਹੋਰ ਕਿਵੇਂ, ਠੀਕ ਠਾਕ? ਵਧੀਆ, ਚੜ੍ਹਦੀ ਕਲਾ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਇਹ ਵੀਰ ਦੌਗੇ ਪਿੰਡ ਤੋਂ ਪਹੁੰਚੇ ਆ ਜੀ, ਜਿੱਥੋਂ ਦਾ ਕਬੱਡੀ ਦਾ ਸੁਪਰਸਟਾਰ ਹੀਰਾ ਹੀਰਾ ਸੁਣੀਦਾ ਮਿੱਤਰੋ। ਇਹ ਦੌਗੇ ਪਿੰਡ ਤੋਂ ਆਏ ਆ ਵੀਰ ਸਾਡੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ? ਸਤਿ ਸ਼੍ਰੀ ਅਕਾਲ ਮਹਾਰਾਜ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਠਾਕ? ਵਧੀਆ ਚਾਹੀਦਾ ਵਧੀਆ। ਤੇ ਹਜੇ ਤਾਂ ਮਾਝੇ ਵਾਲੀ ਦੀ ਰੌਣਕ ਥੋੜ੍ਹੀ ਜਿਹੀ ਦਿਖਾਈ ਆ ਸ਼ੇਰਿਆ, ਤੇ ਬਾਕੀ ਤੈਨੂੰ ਦਿਖਾਉਂਦੇ ਆ ਨਾਲ ਦੀ ਨਾਲ। ਬਾਬਾ ਜੀ ਦੇ ਕਰੀ ਚੱਲ ਦਰਸ਼ਨ। ਤੇ ਆਹ ਆ ਗਿਆ ਮਿੱਤਰੋ ਕਬੱਡੀ ਦਾ ਝੋਟਾ ਹੈਂ। ਇਹ ਦੁਨੀਆ ਡਾਕਟਰ ਡਾਕਟਰ ਕਹਿੰਦੀ ਆ, ਲਈਆਂ ਪਿੰਡ ਦੀ ਧਰਤੀ ਦਾ। ਤੇ ਇੱਧਰ ਸਤਿ ਸ਼੍ਰੀ ਅਕਾਲ ਜੀ। ਇੱਧਰ ਸਾਰੇ ਵੀਰ ਪਹੁੰਚੇ ਹੋਏ ਆ ਜੀ, ਬਹੁਤ ਵਧੀਆ ਵੀਰ ਸਾਡੇ। ਤੇ ਦੇਖ ਲਓ ਛਾਵੇਂ ਆਨੰਦ ਮਾਣਦੇ ਆ ਸਾਰੇ ਭਰਾ। ਇੱਧਰ ਅਟਾਰੀ ਵਾਲੀਆਂ ਵੀ ਸੰਗਤਾਂ ਪਹੁੰਚੀਆਂ ਜੀ। ਇਹ ਵੀਰ ਅਟਾਰੀ ਤੋਂ ਆਏ ਹੋਏ ਆ ਜੀ। ਬਹੁਤ ਵਧੀਆ ਵਧੀਆ, ਚੜ੍ਹਦੀ ਕਲਾ ਵੀਰੇ, ਪਰਮਾਤਮਾ ਮਿਹਰ ਕਰੇ। ਤੇ ਮਿਲਾਉਂਦੇ ਆ ਜੀ ਸਾਰਿਆਂ ਨੂੰ, ਕਰਾਉਣੇ ਆ ਦਰਸ਼ਨ। ਇੱਧਰ ਬੈਂਚ ਲੱਗਿਆ ਹੋਇਆ ਇੱਧਰ ਵੀ ਵੀਰ ਸਾਡੇ ਬੈਠੇ ਆ। ਤੇ ਹਾਂਜੀ, ਕਿੰਨੇ ਉੱਡਿਆ ਜੀ ਕਬੂਤਰ?
ਇੱਕ ਸੌ ਉਣਹੱਤਰ।
ਇੱਕ ਸੌ ਉਣਹੱਤਰ। ਕੁਝ ਭਰਾ ਚੁਹੱਤਰ ਬੋਲੀ ਜਾਂਦੇ ਆ।
ਨਹੀਂ, ਇੱਕ ਸੌ ਉਣਹੱਤਰ ਉੱਡੇ ਟੋਟਲ।
ਬਾਰਾਂ ਸੌ ਮੁੱਢ ਨੂੰ ਨਿਬੜ ਜੂ ਬਾਜੀ?
ਬਾਰਾਂ ਸੌ ਮੁੱਲ। ਬਾਈ ਜਿੱਦਾਂ ਦਾ ਮੌਸਮ ਹੈ, ਨਿਬੜੀ ਜਾਣੀ ਅੱਜ।
ਚਲੋ ਪਰਮਾਤਮਾ।
ਕਰਨਗੇ ਕਬੂਤਰ ਦਸ ਦਸ ਬਾਰਾਂ ਕਬੂਤਰ ਟਾਈਮ ਕਰਨਗੇ।
ਚਲੋ ਵੇਖੋ, ਭਰਾ ਕਹਿੰਦੇ ਵੀ ਦਸ ਬਾਰਾਂ ਕਬੂਤਰ ਟਾਈਮ ਕਰਨਗੇ। ਆਹ ਪੀਰਾਂ ਦੀ ਦਰਗਾਹ ਦੇ ਉੱਤੇ ਅੱਜ ਬਾਜੀ ਉੱਡੀ ਆ ਜੀ ਤੇ ਠੱਠੀਆਂ ਪਿੰਡ ਦੀ ਧਰਤੀ ਆ ਤੇ ਇੱਧਰ ਚਾਹ ਲੱਗੀ ਹੋਈ ਆ। ਵੈਸੇ ਤਕਰੀਬਨ ਸਾਰਿਆਂ ਭਰਾਵਾਂ ਨੇ ਚਾਹ ਛਕ ਲਈ ਆ, ਜੇ ਵੀ ਚਾਹ ਲੱਗੀ ਆ ਜੀ। ਤੇ ਇੱਧਰ ਦਿਖਾਉਂਦੇ ਆ ਜੀ ਤੁਹਾਨੂੰ ਠੱਠੀਆ ਪਿੰਡ ਦੀ ਜਿਹੜੀ ਅੱਜ ਰੋਟੀ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ ਚੱਲ ਰਿਹਾ ਜੀ। ਇੱਧਰ ਤੰਦੂਰ ਵਾਲੇ ਭਰਾ ਸਾਡੇ ਲੱਗੇ ਹੋਏ ਆ, ਕਰੀ ਜਾਂਦੇ ਆ ਪੇੜੇ ਤਿਆਰੀਆਂ। ਹੋ ਰਹੀਆਂ ਤਿਆਰੀਆਂ ਜੀ। ਪਰਮਾਤਮਾ ਮਿਹਰ ਕਰੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ। ਇੱਧਰ ਸਾਡੇ ਵੀਰ ਬਹੁਤ ਵਧੀਆ ਜੀ। ਕਿਹੜੀ ਸਬਜ਼ੀ ਹੋ ਰਹੀ ਤਿਆਰ ਜੀ?
ਇਹ ਜੀ ਦਾਲ ਆ, ਚਨੇ ਆ, ਚੌਲ, ਨਾਲ ਤੰਦੂਰੀ ਪ੍ਰਸ਼ਾਦਾ, ਪਾਣੀ ਠੰਡਾ, ਨਾਲ ਕੋਲਡ ਡਰਿੰਕ ਵੀ ਚੱਲੂ ਸ਼ਾਇਦ,
ਹਾਂਜੀ, ਚਣੇ, ਚੌਲ, ਤੰਦੂਰੀ ਪ੍ਰਸ਼ਾਦਾ, ਠੰਡਾ ਠਾਰ ਪਾਣੀ, ਨਾਲ ਕੋਲਡ ਡਰਿੰਕ ਵੀ ਚੱਲੂਗੀ। ਬਹੁਤ ਬਹੁਤ ਧੰਨਵਾਦ ਜੀ। ਇਹ ਕਿਹੜਾ ਪਿੰਡ ਆਪਣਾ ਵੀਰ ਦਾ?
ਸੋਲ ਠੱਠੀ।
ਸੋਹਲ ਪਿੰਡ ਤੋਂ ਆ ਵੀਰ ਹਲਵਾਈ। ਤੇ ਜਰੂਰ ਭਰਾ ਸਾਡੇ ਇਹਨਾਂ ਨੂੰ ਵੀ ਬਾਜੀਆਂ ਤੇ ਮੌਕਾ ਦਿਆ ਕਰੋ। ਬਹੁਤ ਵਧੀਆ ਲੰਗਰ ਪ੍ਰਸ਼ਾਦਾ ਤਿਆਰ ਕਰਦੇ ਆ ਜੀ। ਪਰਮਾਤਮਾ ਮਿਹਰ ਕਰੇ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ 'ਚ ਰੱਖੇ ਜਿੰਨੇ ਭਰਾ ਸਾਰੇ ਬਾਜੀਆਂ ਕਰਾਉਂਦੇ ਨੇ। ਤੇ ਲਓ ਮਿੱਤਰੋ, ਅੱਜ ਫਿਰ ਪਿੰਡ ਠੱਠੀਆਂ ਸੋਹਲ ਦੀ ਧਰਤੀ ਦੇ ਪੈਣਗੇ ਪਟਾਕੇ, ਜਿੱਥੇ ਅੱਜ ਵੱਡੇ ਵੱਡੇ ਮਾਝੇ ਏਰੀਏ ਦੇ ਮੱਲ ਪੁੱਜੇ ਹੋਏ ਆ। ਤੇ ਦੇਖਾਂਗੇ ਬਈ ਅੱਜ ਕੌਣ ਜਿੱਤਦਾ ਤੇ ਕੌਣ ਹਾਰਦਾ। ਐਨ ਗੱਲਾਂ ਬਾਤਾਂ ਸਮੇਂ ਦੀਆਂ ਹੋਣਗੀਆਂ। ਪੀਰਾਂ ਦੀ ਧਰਤੀ, ਕਰ ਲਓ ਦਰਸ਼ਨ ਮੇਲਾ ਤੇ ਚਾੜ੍ਹਦੇ ਚੈਂਬਰ ਫਿਰ ਇਟਲੀ ਵਾਲਿਆ। ਤੇ ਬਾਕੀ ਬਣਦੀ ਅਪਡੇਟ ਤੈਨੂੰ ਦੇਵਾਂਗੇ। ਤੇ ਵਾਹਿਗੁਰੂ ਪਰਮਾਤਮਾ ਮਿਹਰ ਕਰੇ ਜੀ। ਲਓ ਜੀ ਮਿੱਤਰੋ, ਇੱਧਰ ਬੈਠਾ ਐਨਕਾਂ ਕਾਲੀਆਂ ਲਾ ਕੇ ਜਗਤਪੁਰੀਆ ਕਾਕਾ, ਆਹ ਕਾਕਾ ਮਿੱਤਰੋ। ਤੇ ਨਾਲ ਇੱਧਰ ਕੋਟ ਦੀ ਧਰਤੀ ਵਾਲਾ ਵਿੱਕੀ ਵਿੱਕੀ ਆ ਮੇਰੇ ਮਿੱਤਰੋ। ਇਹ ਕਹਿੰਦੇ ਲੱਖਾ ਨੱਥੂ ਵਾਲ ਗਰਬੀ ਵਾਲੇ ਦਾ ਯਾਰ ਆ, ਭਰਾਵਾਂ ਤੋਂ ਵੱਧ ਕੇ ਪਿਆਰ ਆ। ਤੇ ਆਹ ਕਹਿੰਦੇ ਵੀ ਸੁਪਰਸਟਾਰ ਖਿਡਾਰੀ ਭਗਨੇ ਪਿੰਡ ਵਾਲਾ ਸਾਬੂ। ਤੇ ਆਹ ਆ ਗਿਆ ਕਹਿੰਦੇ ਲਾਡਾ, ਜਿਹਨੇ ਮਾਝੇ 'ਚ ਲਾਡਾ ਲਾਡਾ ਕਰਾਈਏ, ਪੰਨੂ ਦਾ ਤਰਾਸਿਆ ਹੋਇਆ ਹੀਰਾ। ਇੱਧਰ ਕਹਿੰਦੇ ਰਾਂਝੂ ਵਲੀ ਪਰ ਸਤਿਕਾਰਯੋਗ ਭਰਾ ਸਾਡੇ। ਤੇ ਆਹ ਵੀਰ ਬੈਠੇ ਆ ਤੇ ਆਹ ਇਹਨਾਂ ਦੇ ਕਬੂਤਰ, ਇਹਨਾਂ ਦੇ ਘਰੇ ਅੱਜ ਸੇਵਾ ਦੇਖਭਾਲ ਹੋ ਰਹੀ ਆ। ਲੰਗਰ ਪ੍ਰਸ਼ਾਦਾ ਤਿਆਰ, ਠੰਡੇ ਕੋਲਡ ਡਰਿੰਕ ਚੱਲ ਰਹੇ ਆ ਜੀ। ਤੇ ਠੱਠੀਆਂ ਪਿੰਡ ਦੀ ਧਰਤੀ ਇੱਕ ਸੌ ਚੁਹੱਤਰ ਕਬੂਤਰ ਉੱਡੇ ਆ ਜੀ। ਤੇ ਬਾਜੀ ਬਹੁਤ ਵਧੀਆ, ਪਰਮਾਤਮਾ ਮਿਹਰ ਕਰੇ। ਮਾਝੇ ਏਰੀਏ 'ਚ ਇੱਕ ਸੌ ਚੁਹੱਤਰ ਕਬੂਤਰ ਬਾਰਾਂ ਸੌ ਮੁੱਢ ਨੂੰ।
ਜੇ ਪੈ ਗਈ ਗਰਮੀ ਤਾਂ ਨਬੇੜੇ ਹੋਣਗੇ। ਦੇਖੋ ਕੀ ਭਾਅ ਤੁਲਦੀ ਆ ਜੀ। ਬਾਜੀ ਬਹੁਤ ਵਧੀਆ ਤੇ ਇਹ ਵੀਰ ਸਾਡੇ ਬੈਠੇ ਆ ਨਾਲ, ਤੇ ਦੇਖੋ ਕੀ ਬਣਦਾ। ਕਿਉਂ ਸਾਬੂ,
ਹਾਂਜੀ ਹਾਂਜੀ ਜੀ, ਗਰਮੀ ਪਵੇ ਤੇ ਘਰੋਂ ਦੋ ਛੱਡੇ ਆ ਜੀ।
ਕਿੰਨੇ ਛੱਡੇ ਅੱਜ? ਠੀਕ ਹੈ, ਕੁੱਲ?
ਬਾਕੀ ਆਪਣੇ ਵੀਰਾਂ ਭਰਾਵਾਂ ਦੇ, ਚਲੋ ਸਾਰੇ ਭਰਾ ਹੀ ਆ ਆਪਣੇ, ਬਾਜੀ ਤੇ ਜਿੰਨੇ ਆਏ ਆ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਇੱਕ ਸੌ ਚੁਹੱਤਰ ਕਬੂਤਰ ਉੱਡੇ ਆ ਤੇ ਆਸ ਆ ਵੀ ਬਾਜੀ ਵਧੀਆ ਇੱਥੇ ਉੱਡੂ।
ਵਾਹ ਜੀ ਵਾਹ, ਵਧੀਆ ਵਧੀਆ। ਚਲੋ ਜੀ। ਹਾਂਜੀ ਰਾਂਝੂ ਭਾਜੀ, ਕਿੰਨੇ ਛੱਡੇ ਆ ਜੀ?
ਹਾਂਜੀ ਵੀਰ ਜੀ। ਇੱਕ ਛੱਡਿਆ ਵੀਰ ਜੀ, ਤੇ ਬਾਕੀ ਸਾਬੂ ਭਰਾ ਹੋਣਾ ਛੱਡੇ, ਆਪਣੇ ਕਲੱਬ ਦੇ ਕਬੂਤਰ ਹੈਗੇ ਚੌਦਾਂ ਪੰਦਰਾਂ ਵੀਰ ਜੀ। ਘਰੋਂ ਆਪਾਂ ਇੱਕ ਛੱਡਿਆ ਤੇ ਬਾਕੀ ਆਪਣੇ ਕਲੱਬ ਦੇ ਸਾਰੇ।
ਇੱਥੇ ਰੱਖ। ਚਲੋ ਵਧੀਆ ਵਧੀਆ।
ਚੌਦਾਂ ਪੰਦਰਾਂ।
ਆਪਣਾ ਘਰ ਆ ਵੀਰ ਜੀ, ਤੁਸੀਂ ਵੀ ਛੱਡਿਆ ਕੋਈ ਘਰੋਂ?
ਨਹੀਂ, ਘਰੋਂ ਨਹੀਂ, ਉਸਤਾਦ ਹੋਣਾ ਸੀ ਸਰ।
ਚਲੋ, ਇਹ ਸੋਚ ਵਧੀਆ ਭਰਾ ਦੀ, ਕਹਿੰਦਾ ਵੀ ਪਿੰਡ ਦੀ ਬਾਜੀ ਤੇ ਆਪਾਂ ਪਿੰਡੋਂ ਕਬੂਤਰ ਨਹੀਂ ਛੱਡਿਆ, ਇਹ ਵੀ ਚੰਗੀ ਗੱਲ ਆ ਜੀ। ਤੇ ਇੱਧਰ ਕਾਕਾ ਲੈਂਦਾ ਨਜ਼ਾਰੇ, ਜਿਹਦਾ ਪਿੰਡ ਪੂਰਾ ਮਸ਼ਹੂਰ ਜਗਤਪੁਰ। ਆਹ ਉਹ ਆ ਝੋਟਾ ਜਿਹਦੇ ਪਿੰਡ ਸੋਨੇ ਦੀਆਂ ਠੱਲਾਂ ਦੇ ਸੋਨੇ ਦੇ ਕੈਂਠੇ ਪਾਏ ਜਾਂਦੇ ਆ। ਇੱਧਰ ਨਾਲ ਵੀਰ ਸਾਡਾ ਕੋਟ ਵਾਲਾ ਵਿੱਕੀ।